ਜਿਹੜੇ ਅੱਜ ਵਿਸ਼ੇਸ਼ ਤੌਰ ਤੇ ਢਾਡੀ ਜਥਾ ਸਾਡੇ ਪਾਸ ਪਹੁੰਚੇ ਆ, ਉਹ ਵੀ ਕਿਰਪਾ ਕਰਕੇ ਬੱਚੀਆਂ ਨੂੰ ਸਨਮਾਨ ਦੇਣ ਵਿੱਚ ਨਾਲ ਸਹਿਯੋਗ ਕਰਨ ਦੀ ਕਿਰਪਾਲਤਾ ਕਰਨ। ਇਹਨਾਂ ਦੇ ਨਾਲ ਜਿਹੜਾ ਆਰਟਸ ਗਰੁੱਪ ਦੇ ਵਿੱਚ ਬੱਚੀਆਂ ਪਹਿਲੇ ਅਤੇ ਦੂਜੇ ਤੀਜੇ ਸਥਾਨ ਤੇ ਆਈਆਂ, ਬੋਲੇ ਸੋ ਨਿਹਾਲ। ਭੈਣ ਜੀ ਹੋ ਜਾਓ ਨਾਲ ਜਸ। ਪ੍ਰਭਲੀਨ ਕੌਰ, ਹਰਮਨਪ੍ਰੀਤ ਕੌਰ, ਕੋਮਲਪ੍ਰੀਤ ਕੌਰ ਪਹਿਲੇ, ਦੂਜੇ ਔਰ ਤੀਜੇ ਸਥਾਨ ਤੇ ਇਹਨਾਂ ਨੇ ਹਾਸਲ ਕੀਤਾ। ਇਹਨਾਂ ਬੱਚਿਆਂ ਦਾ ਵੀ ਸਨਮਾਨ ਕੀਤਾ ਜਾਣਾ ਹੈ। ਬੋਲੇ ਸੋ ਨਿਹਾਲ। ਚਲੋ ਪੁੱਤਰ, ਦੂਜੇ ਬੱਚੇ। ਹਾਂਜੀ। ਬੋਲੇ ਸੋ ਨਿਹਾਲ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਬਾਬਾ ਮਨੀ ਸਿੰਘ ਜੀ ਦਾ ਸੁਪਨਾ ਸੀ ਕਿ ਹਰ ਕੋਈ ਪੜ੍ਹੇ, ਵਿੱਦਿਆ ਮਿਲੇ ਤੇ ਵਿੱਦਿਆ ਦੇ ਨਾਲ ਪਰਉਪਕਾਰੀ ਜੀਵਨ ਮਿਲੇ। ਦੁਨਿਆਵੀ ਵਿੱਦਿਆ ਹੋਰ ਸਕੂਲਾਂ ਦੇ ਵਿੱਚ ਵੀ ਦਿੱਤੀ ਜਾਂਦੀ ਹੈ, ਪਰ ਵਿੱਦਿਆ ਦੇ ਨਾਲ ਇੱਕ ਪਰਉਪਕਾਰੀ ਜੀਵਨ ਜਾਂਚ ਦੇ ਦੇਣੀ, ਇਹ ਮਨੋਰਥ ਹੈ ਸੰਤ ਬਾਬਾ ਮਨੀ ਸਿੰਘ ਜੀ ਗੁਰਮਤਿ ਜਿਹੜਾ ਕਾਲਜ ਹੈ, ਇਹ ਗਰਲਜ਼ ਕਾਲਜ, ਇਹਨਾਂ ਦਾ ਮਨੋਰਥ ਹੈ ਕਿ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਬੱਚਿਆਂ ਦਾ ਜੀਵਨ ਵੀ ਜਿਹੜਾ ਪਰਉਪਕਾਰ ਵਾਲਾ ਬਣੇ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਬੱਚਿਆਂ ਦਾ। ਆਓ ਹੁਣ ਜਿਨ੍ਹਾਂ ਵੀਰਾਂ ਨੇ ਮਾਇਆ ਸਫਲੀ ਕਰਵਾਈ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ ਜੀ। ਜਸਵੀਰ ਕੌਰ ਸੁਪੁੱਤਰੀ ਦਿਲਬਾਗ ਸਿੰਘ ਭੋਲਾ ਸਰਪੰਚ ਅਤੇ ਗੁਰਸ਼ਰਨ ਸਿੰਘ ਪੁੱਤਰ ਦਿਲਬਾਗ ਸਿੰਘ ਨਿਊਜ਼ੀਲੈਂਡ 11